ਸੰਗਤ ਜੀ, ਅੱਜ ਆਪਾਂ ਸੁਣਾਂਗੇ ਜੀ ਸਾਖੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਖੁਦ ਨੂੰ ਕਿਉਂ ਵੇਚ ਦਿੱਤਾ ਅਤੇ ਗੁਲਾਮ ਕਿਉਂ ਬਣ ਗਏ। ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਖੀ ਪੂਰੀ ਜ਼ਰੂਰ ਸੁਣਨਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਪੈਦਲ ਚੱਲ ਕੇ ਪੂਰੀ ਦੁਨੀਆ ਦਾ ਚੱਕਰ ਲਾਇਆ ਤੇ ਪਾਪੀਆਂ ਦਾ ਉਧਾਰ ਕੀਤਾ ਅਤੇ ਭਟਕੇ ਹੋਇਆਂ ਨੂੰ ਸਿੱਧੇ ਰਾਹ ਪਾਇਆ ਅਤੇ ਵੱਡੇ ਵੱਡੇ ਹੰਕਾਰੀਆਂ ਦਾ ਹੰਕਾਰ ਤੋੜਿਆ ਅਤੇ ਉਹਨਾਂ ਨੂੰ ਅਸਲੀ ਰਾਹ ਵਿਖਾਇਆ ਅਤੇ ਕਿਰਤ ਕਰੋ ਵੰਡ ਕੇ ਛਕੋ ਦਾ ਹੋਕਾ ਦਿੱਤਾ ਤੇ ਲੋਕਾਂ ਦੇ ਕਸ਼ਟ ਦੂਰ ਕੀਤੇ। ਚਾਹੁੰਦੇ ਅਸੀਂ ਵੀ ਹਾਂ ਕਿ ਸਾਡੇ ਕਸ਼ਟ ਦੂਰ ਹੋ ਜਾਣ, ਘਰ ਦਾ ਕਲੇਸ਼ ਦੂਰ ਹੋਵੇ, ਬਿਮਾਰੀਆਂ ਦੂਰ ਹੋਣ, ਘਰ ਵਿੱਚ ਬਰਕਤ ਹੋਵੇ ਤੇ ਖੁਸ਼ੀਆਂ ਆਉਣ। ਪਰ ਅਸੀਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਜੁੜਨਾ ਨਹੀਂ ਚਾਹੁੰਦੇ, ਉਸ ਪਰਮਾਤਮਾ, ਉਸ ਵਾਹਿਗੁਰੂ ਨਾਲ ਜੁੜਨਾ ਨਹੀਂ ਚਾਹੁੰਦੇ। ਖਾਲੀ ਟਾਈਮ ਵਿੱਚ ਮੋਬਾਇਲ ਦੇਖਦੇ ਹਾਂ, ਪਰ ਜਦੋਂ ਕੋਈ ਧਾਰਮਿਕ ਵੀਡੀਓ ਆਉਂਦੀ ਹੈ ਤਾਂ ਸਕਿੱਪ ਕਰ ਦਿੰਦੇ ਹਾਂ। ਇੱਧਰ ਉੱਧਰ ਦੀਆਂ ਵੀਡੀਓ ਪੂਰਾ ਦਿਨ ਵੇਖਦੇ ਰਹਿੰਦੇ ਹਾਂ। ਸੋ ਸੰਗਤ ਜੀ, ਚੰਗੀਆਂ ਵੀਡੀਓ ਦੇਖੀਏ। ਜਿੰਨਾ ਚਿਰ ਚੰਗੀ ਵੀਡੀਓ ਦੇਖਾਂਗੇ, ਉਨਾ ਚਿਰ ਧਿਆਨ ਚੰਗੇ ਪਾਸੇ ਲੱਗੂ। ਵੀਡੀਓ ਦੇਖਦੇ ਦੇਖਦੇ ਕਮੈਂਟ ਜ਼ਰੂਰ ਕਰ ਦਿਆ ਕਰੋ, ਜਿਸ ਵਿੱਚ ਲਿਖੀਏ ਵਾਹਿਗੁਰੂ ਜੀ। ਜੇ ਵਾਹਿਗੁਰੂ ਜੀ ਦਾ ਨਾਮ ਜਪ ਨਹੀਂ ਸਕਦੇ, ਲਿਖ ਤਾਂ ਸਕਦੇ ਹਾਂ। ਸੋ ਚੰਗੇ ਪਾਸੇ ਲੱਗੀਏ, ਉਸ ਵਾਹਿਗੁਰੂ ਨਾਲ ਜੁੜੀਏ। ਜਦ ਆਪਾਂ ਚੰਗੇ ਪਾਸੇ ਜੁੜਾਂਗੇ, ਉਸ ਪਰਮਾਤਮਾ ਦੇ ਕੋਲ ਜਾਵਾਂਗੇ ਤਾਂ ਘਰ ਵਿੱਚ ਖੁਸ਼ੀਆਂ ਆਉਣਗੀਆਂ, ਬਰਕਤਾਂ ਵੀ ਹੋਣਗੀਆਂ। ਸੋ ਸੰਗਤ ਜੀ, ਵਾਹਿਗੁਰੂ ਨਾਲ ਜੁੜੀਏ। ਸੋ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੀ ਵੀਡੀਓ ਨੂੰ ਲਾਈਕ ਤੇ ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ। ਸੋ ਸੰਗਤ ਜੀ, ਜੇ ਕੋਈ ਗਲਤੀ ਹੋ ਗਈ ਹੋਵੇ, ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਸੰਗਤ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਸੋ ਮਾਫ ਕਰ ਦੇਣਾ। ਸੋ ਸੰਗਤ ਜੀ, ਆਓ ਸੁਣਦੇ ਹਾਂ ਜੀ ਸਾਖੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਖੁਦ ਨੂੰ ਕਿਉਂ ਵੇਚ ਦਿੱਤਾ ਅਤੇ ਗੁਲਾਮ ਕਿਉਂ ਬਣ ਗਏ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਸਾਖੀ ਪੂਰੀ ਸਰਵਣ ਜ਼ਰੂਰ ਕਰਨਾ ਜੀ। ਇੱਕ ਵਾਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਰੋਹਿਲਖੰਡ ਪਹੁੰਚੇ, ਜਿੱਥੇ ਇੱਕ ਬਹੁਤ ਵੱਡਾ ਵਪਾਰਕ ਕੇਂਦਰ ਸੀ। ਉੱਥੇ ਲਗਾਈ ਜਾਂਦੀ ਪਸ਼ੂ ਮੰਡੀ ਵਿੱਚ ਲੋਕ ਦੂਰੋਂ ਦੂਰੋਂ ਖਰੀਦ ਫਰੋਖ ਕਰਨ ਆਉਂਦੇ ਸਨ। ਕਿਸਾਨਾਂ, ਵਪਾਰੀਆਂ ਅਤੇ ਅਮੀਰ ਲੋਕਾਂ ਨੂੰ ਖੇਤੀ ਵਾਸਤੇ ਮਜ਼ਦੂਰ ਘਰੇਲੂ ਨੌਕਰਾਂ ਅਤੇ ਦਾਸਾਂ ਆਦਿ ਦੀ ਅਤੀ ਲੋੜ ਰਹਿੰਦੀ ਸੀ। ਇਸ ਲਈ ਉੱਥੇ ਦੇ ਲੋਕ ਬੰਧੂਆ ਮਜ਼ਦੂਰਾਂ ਦੀ ਤਲਾਸ਼ ਵਿੱਚ ਰਹਿੰਦੇ ਸਨ। ਕੁਝ ਲੋਕ ਗਰੀਬਾਂ ਦੀ ਮਜ਼ਦੂਰੀ ਦਾ ਫਾਇਦਾ ਚੁੱਕਦੇ ਹੋਏ ਚੰਗੀ ਮਜ਼ਦੂਰੀ ਦਾ ਲਾਲਚ ਦੇ ਕੇ ਆਦੀਵਾਸੀ ਖੇਤਰਾਂ ਤੋਂ ਲਿਆ ਕੇ ਬੰਧੂਆ ਮਜ਼ਦੂਰੀ ਲਈ ਵੇਚ ਦਿੰਦੇ ਸਨ, ਜਿਨ੍ਹਾਂ ਵਿੱਚ ਬੱਚੇ, ਔਰਤਾਂ ਨੂੰ ਵੀ ਵੇਚਿਆ ਜਾਂਦਾ ਸੀ। ਧੰਨ ਧੰਨ ਗੁਰੂ ਨਾਨਕ ਦੇਵ ਜੀ ਜਦੋਂ ਇਸ ਇਲਾਕੇ ਵਿੱਚ ਭਾਈ ਮਰਦਾਨਾ ਜੀ ਦੇ ਨਾਲ ਕੀਰਤਨ ਕਰ ਰਹੇ ਸਨ, ਤਾਂ ਉੱਥੇ ਇੱਕ ਰੋਂਦੀ ਵਿਲਕਦੀ ਔਰਤ ਤੁਹਾਡੇ ਸਾਹਮਣੇ ਅਰਦਾਸ ਕਰਨ ਲੱਗੀ। ਉਸ ਦੇ ਬੱਚੇ ਨੂੰ ਇੱਕ ਦਲਾਲ ਨੇ ਵੇਚ ਦਿੱਤਾ ਸੀ। ਹੁਣ ਉਹਨਾਂ ਦਾ ਕੋਈ ਪਤਾ ਟਿਕਾਣਾ ਨਹੀਂ ਮਿਲ ਰਿਹਾ ਸੀ। ਉਸ ਨੇ ਕਿਹਾ ਕਿ ਕਿਰਪਾ ਕਰਕੇ ਉਸ ਨੂੰ ਬੱਚੇ ਨਾਲ ਮਿਲਾ ਦਿਓ। ਗੁਰੂ ਜੀ ਉਸ ਦਾ ਦੁੱਖ ਸੁਣ ਕੇ ਗੰਭੀਰ ਹੋ ਗਏ ਅਤੇ ਕਹਿਣ ਲੱਗੇ, ਤੁਸੀਂ ਸਬਰ ਰੱਖੋ। ਇਸ ਤੋਂ ਬਾਅਦ ਗੁਰੂ ਜੀ ਨੇ ਆਦੀਵਾਸੀਆਂ ਵਰਗਾ ਪਹਿਰਾਵਾ ਪਹਿਨ ਲਿਆ ਅਤੇ ਦਲਾਲਾਂ ਦੇ ਅੱਗੇ ਅਣਜਾਣ ਵਿਅਕਤੀ ਬਣ ਕੇ ਨਿਕਲ ਗਏ। ਆਦੀਵਾਸੀ ਪਹਿਰਾਵੇ ਵਿੱਚ ਵੇਖ ਕੇ ਦਲਾਲਾਂ ਨੇ ਉਹਨਾਂ ਨੂੰ ਘੇਰ ਲਿਆ ਅਤੇ ਕਿਹਾ, ਤੂੰ ਤਾਂ ਸਾਡਾ ਦਾਸ ਹੈ, ਤੂੰ ਕਿੱਥੇ ਭੱਜ ਗਿਆ ਸੀ? ਉਹ ਜਲਦੀ ਹੀ ਗੁਰੂ ਜੀ ਨੂੰ ਫੜ ਕੇ ਮੰਡੀ ਵਿੱਚ ਵੇਚਣ ਲਈ ਲੈ ਗਏ। ਗੁਰੂ ਜੀ ਨੇ ਵੀ ਕੋਈ ਵਿਰੋਧ ਨਹੀਂ ਕੀਤਾ। ਮੰਡੀ ਵਿੱਚ ਗੁਰੂ ਜੀ ਦੀ ਬੋਲੀ ਲਗਾਈ ਗਈ। ਸਿਹਤਮੰਦ ਹੋਣ ਦੇ ਕਾਰਨ ਉਹਨਾਂ ਦੇ ਮੁੱਲ ਬਹੁਤ ਉੱਚੇ ਲੱਗੇ। ਅਖੀਰ ਵਿੱਚ ਇੱਕ ਅਮੀਰ ਵਿਅਕਤੀ ਨੇ ਗੁਰੂ ਜੀ ਨੂੰ ਘੋੜਿਆਂ ਦੇ ਮੁੱਲ 'ਤੇ ਖਰੀਦ ਲਿਆ ਅਤੇ ਇਲਾਕੇ ਵਿੱਚ ਪੀਰ ਨੂੰ ਭੇਟ ਵਿੱਚ ਪੇਸ਼ ਕਰ ਦਿੱਤਾ। ਪੀਰ ਜੀ ਬਹੁਤ ਖੁਸ਼ ਹੋਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਦੀ ਗੁਲਾਮੀ ਕਰਨ ਲੱਗੇ। ਪੀਰ ਜੋ ਕਹਿੰਦੇ ਉਹ ਸਭ ਕੁਝ ਤੁਰੰਤ ਕਰ ਦਿੰਦੇ। ਘੰਟਿਆਂ ਦਾ ਕਾਰਜ ਮਿੰਟਾਂ ਵਿੱਚ ਕਰ ਦਿੰਦੇ। ਪੀਰ ਜੀ ਹੈਰਾਨ ਹੋਣ ਲੱਗੇ ਕਿ ਅਜਿਹਾ ਆਗਿਆਕਾਰੀ ਦਾਸ ਉਹਨਾਂ ਨੇ ਪਹਿਲਾਂ ਕਦੇ ਨਹੀਂ ਵੇਖਿਆ, ਜੋ ਕਿ ਮਨ ਲਗਾ ਕੇ ਕੰਮ ਕਰਦਾ ਹੋਵੇ ਅਤੇ ਬਦਲੇ ਵਿੱਚ ਕਿਸੇ ਚੀਜ਼ ਦੀ ਇੱਛਾ ਵੀ ਨਾ ਰੱਖਦਾ ਹੋਵੇ। ਇੱਕ ਦਿਨ ਸਵੇਰੇ ਇੱਕ ਦਿਨ ਸਵੇਰ ਦੇ ਸਮੇਂ ਇਕਾਂਤ ਵਿੱਚ ਗੁਰੂ ਦੇਵ ਜੀ ਗਾਇਨ ਕਰਨ ਲੱਗੇ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰੂ ਜੀ ਕੀ ਬਚਨੀ ਹਾਟੀ, ਬਿਕਾਨਾ ਜਿਤ ਲਾਏ ਤਿਨ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਹੇ ਅਕਾਲ ਪੁਰਖ, ਮੈਂ ਤੁਹਾਡੀ ਆਗਿਆ ਅਨੁਸਾਰ ਵਿਕ ਗਿਆ ਹਾਂ। ਮੈਂ ਵਡਭਾਗਾ ਹਾਂ, ਕਿਉਂਕਿ ਤੁਹਾਡੇ ਆਦੇਸ਼ ਨੂੰ ਪਾਲਣ ਕਰਨ ਦਾ ਸ਼ੁਭ ਮੌਕਾ ਪ੍ਰਾਪਤ ਹੋਇਆ ਹੈ। ਤੁਸੀਂ ਜਿਸ ਕਾਰਜ ਵਿੱਚ ਮੈਨੂੰ ਲਾਓਗੇ, ਮੈਂ ਉਸ ਨੂੰ ਕਰਨ ਦਾ ਯਤਨ ਕਰਾਂਗਾ, ਪਰ ਮੈਂ ਕਿਉਂਕਿ ਮੇਰੇ ਵਿੱਚ ਸਮਝਦਾਰੀ ਘੱਟ ਹੈ, ਇਸ ਲਈ ਮੇਰੇ ਤੋਂ ਆਪਣੇ ਸਵਾਮੀ ਦੀ ਆਗਿਆ ਪਾਲਣ ਕਰਨ ਵਿੱਚ ਕੋਰ ਕਸਰ ਰਹਿ ਜਾਂਦੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗਾਇਨ ਸੁਣ ਕੇ ਪੀਰ ਨੇ ਗੌਰ ਨਾਲ ਗੁਰੂ ਜੀ ਦਾ ਰੂਹਾਨੀ ਚਿਹਰਾ ਵੇਖਿਆ ਤਾਂ ਉਹ ਜਾਣ ਗਿਆ ਕਿ ਉਹ ਕੋਈ ਸਧਾਰਨ ਵਿਅਕਤੀ ਨਹੀਂ, ਅਤੇ ਉਹ ਸੋਚਣ ਲੱਗਾ ਕਿ ਗੁਲਾਮ ਦੇ ਰੂਪ ਵਿੱਚ ਕੌਣ ਹੋ ਸਕਦਾ ਹੈ। ਜਦੋਂ ਪੀਰ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਉਹਨਾਂ ਬਾਰੇ ਪੁੱਛਿਆ ਤਾਂ ਗੁਰੂ ਜੀ ਨੇ ਕਿਹਾ ਕਿ ਪਛਾਣਨ ਦਾ ਯਤਨ ਕਰੋ, ਤੁਹਾਡੀ ਕੋਸ਼ਿਸ਼ ਵਿਅਰਥ ਨਹੀਂ ਜਾਵੇਗੀ। ਤਾਂ ਪੀਰ ਨੇ ਗੁਰੂ ਜੀ ਨੂੰ ਪਛਾਣ ਲਿਆ ਕਿ ਉਸ ਨੇ ਨਾਨਕ ਨਾਮ ਦੇ ਇੱਕ ਫਕੀਰ ਦੀ ਬਹੁਤ ਉਪਮਾ ਸੁਣੀ ਹੈ ਤੇ ਪੁੱਛਿਆ, ਤੁਸੀਂ ਉਹੀ ਹੋ? ਤਾਂ ਪੀਰ ਨੇ ਸਵਾਲ ਕੀਤਾ ਕਿ ਤੁਸੀਂ ਨਾਨਕ ਨਿਰੰਕਾਰੀ ਫਕੀਰ ਹੋ, ਤਾਂ ਤੁਸੀਂ ਪਸ਼ੂਆਂ ਦੀ ਤਰ੍ਹਾਂ ਕਿਉਂ ਵਿਕੇ ਹੋ? ਗੁਰੂ ਜੀ ਨੇ ਕਿਹਾ ਕਿ ਮੈਂ ਦਾਸਾਂ ਦੀ ਦਾਸਤਾਨ ਜਾਣਨਾ ਚਾਹੁੰਦਾ ਸੀ ਤਾਂ ਜੋ ਉਹਨਾਂ ਨੂੰ ਇਹਨਾਂ ਦੁੱਖਾਂ ਤੋਂ ਛੁਡਾ ਸਕਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਬੁਰਾਈ ਦੇ ਵਿਰੁੱਧ ਸਮਾਜ ਵਿੱਚ ਜਾਗਰੂਕਤਾ ਲਿਆਉਣ ਲਈ ਅੰਦੋਲਨ ਸ਼ੁਰੂ ਕਰਨ ਲਈ ਗੁਲਾਮ ਬਣਿਆ ਹਾਂ, ਕਿਉਂਕਿ ਮੈਨੂੰ ਪਤਾ ਹੈ ਨੇਕੀ ਕਰਨਾ ਇਨਸਾਨ ਦਾ ਕੰਮ ਹੈ ਅਤੇ ਬੁਰਾਈ ਕਰਨਾ ਸ਼ੈਤਾਨ ਦਾ ਕੰਮ ਹੈ। ਪੀਰ ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਡਿੱਗ ਗਿਆ। ਉਸ ਨੇ ਆਪਣੇ ਸਾਰੇ ਨਾਮਵਰ ਪਠਾਣਾਂ ਨੂੰ, ਜੋ ਕਿ ਉਸ ਦੇ ਮੁਰੀਦ ਸਨ, ਬੁਲਾਵਾ ਭੇਜਿਆ ਅਤੇ ਸਾਰੇ ਗੁਲਾਮਾਂ ਨੂੰ ਰਿਹਾ ਕਰਨ ਲਈ ਕਿਹਾ। ਕੋਈ ਵੀ ਇਨਸਾਨ ਦੂਜੇ ਇਨਸਾਨ ਨੂੰ ਜਾਨਵਰਾਂ ਦੀ ਤਰ੍ਹਾਂ ਗੁਲਾਮ ਨਹੀਂ ਰੱਖ ਸਕਦਾ। ਇਹ ਗੱਲ ਹੁਣ ਉਹ ਸਮਝ ਚੁੱਕਾ ਸੀ, ਕਿਉਂਕਿ ਇਹ ਗੱਲ ਖੁਦਾ ਪ੍ਰਸਤੀ ਦੇ ਖਿਲਾਫ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਛੋਟੇ ਬੱਚੇ ਨੂੰ ਵੀ ਉਸ ਪੀਰ ਦੀ ਕੈਦ ਵਿੱਚੋਂ ਛੁਡਵਾ ਲਿਆ ਅਤੇ ਆਪਣੇ ਨਾਲ ਉਸ ਦੀ ਮਾਤਾ ਜੀ ਨੂੰ ਮਿਲਾਉਣ ਵਾਸਤੇ ਲੈ ਗਏ। ਜਦੋਂ ਉਸ ਮਾਤਾ ਦੇ ਘਰ ਪਹੁੰਚੇ ਤਾਂ ਉਸ ਮਾਤਾ ਨੇ ਆਪਣੇ ਬੱਚੇ ਨੂੰ ਜਦ ਵੇਖਿਆ, ਖੁਸ਼ੀ ਦੇ ਹੰਝੂ ਅੱਖਾਂ ਵਿੱਚੋਂ ਵਹਿਣ ਲੱਗ ਪਏ ਅਤੇ ਉਸ ਨੇ ਆਪਣੇ ਬੱਚੇ ਨੂੰ ਸੀਨੇ ਨਾਲ ਲਾ ਲਿਆ ਅਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਧੰਨਵਾਦ ਕੀਤਾ। ਸੋ ਸੰਗਤ ਜੀ, ਇਹ ਸੀ ਸਾਖੀ। ਆਪ ਜੀ ਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਸਾਡੀ ਵੀਡੀਓ ਨੂੰ ਲਾਈਕ, ਜ਼ਰੂਰ ਕਰ ਦਿਓ ਅਤੇ ਸ਼ੇਅਰ ਕਰ ਦਿਓ। ਸੋ ਸੰਗਤ ਜੀ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸੋ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।